ਖੇਡ ਲੈਣ ਦੇ।
ਮੈਨੂੰ ਦੇ ਦੇ। ਓ ਮੈਂ ਤਾਂ ਕਮਲੀ ਭੂਆ ਕੋਲ ਜਾ ਕੇ ਆਉਣੀ ਆ, ਫੜ ਤੂੰ।
ਲੈ ਖੇਡ ਲੈ। ਚੱਲ ਜਾ ਆ ਫਿਰ, ਮੈਂ ਤਾਂ ਨਹੀਂ ਜਾਂਦਾ, ਤੂੰ ਜਾ ਕੱਲੀ।
ਕਿਵੇਂ ਆ ਭੂਆ?
ਉਹ ਕੀ ਲੈਣਾ ਵੀ ਇਹ ਸਿੱਧਰੀ ਕੀ ਆ? ਤੁਸੀਂ ਕਰੋ ਕਿ ਮੈਂ
ਓਹੋ, ਤੂੰ ਕੀ ਖਾਈ ਜਾਂਦੀ ਹੋਗੀ ਭੂਆ?
ਮੈਂ ਨੀ ਦਿਖਾਉਂਦੀ, ਤੁਸੀਂ ਖਾਣਾ। ਮੈਂ ਵੀ ਕੋਈ ਚੀਜ਼ ਖਾਣੀ ਆ, ਦਿਖਾਉਂਦੀ ਨਹੀਂ।
ਮੈਨੂੰ ਪਤਾ ਤੂੰ ਮੂੰਗਫਲੀ ਖਾਣੀ ਆ।
ਭੁੱਖੇ ਹੋ ਤੁਸੀਂ, ਮੈਂ ਨੀ ਦਿਖਾਉਂਦੀ ਆਦੀ ਮੂੰਗਫਲੀ ਨੀ ਦਿਖਾਉਂਦੀ ਮੈਂ।
ਭੁੱਖੀ ਤਾਂ ਭੂਆ ਆਪ ਹੋਗੀ।
ਹਾਂ, ਮੂੰਗਫਲੀ ਆ ਮੇਰੇ ਕੋਲ, ਦੱਸ ਤੂੰ ਕੀ ਕਹਿਣਾ ਗਾ? ਵੇਖਣੀ ਆ?
ਭੂਆ, ਮੈਨੂੰ ਵੀ ਦੇ ਦੇ।
ਤੈਨੂੰ ਨੀ ਦਿੰਦੀ ਹੁੰਦੀ ਮੈਂ ਆਪਦੀ ਆਪ ਖਾਊਂਗੀ।
ਰਾਤ ਨੂੰ ਕੇ ਲਈ ਲੈਨੇ ਆ, ਖਾ ਲਾਂਗੇ। ਭੂਆ, ਦੇ ਦੇ।
ਲੈਣੀ ਇੱਕ ਡੋਡਰ ਭੁੱਖੀ ਜੀ ਨਾ ਹੋਵੇ ਤਾਂ ਗੁੱਸਾ। ਭੱਜ ਜਾ, ਭੱਜ ਜਾ ਭੈਣੇ, ਭੱਜ ਜਾ।
ਬਸ ਭੂਆ, ਇੱਕ ਡੋਡੇ ਰਹਿ ਗਏ।
ਹਾਂ, ਮੇਰੇ ਕੋਲ ਨਾ ਖੜਿਆ ਕਰੋ ਤੁਸੀਂ, ਤੁਸੀਂ ਤਾਂ ਭੁੱਖੇ ਵਾਲੇ ਹੋ। ਮੈਂ ਤਾਂ ਆਪਦੇ ਕੰਮ ਕਰਦੀ ਹੁੰਦੀ ਹੋਗੀ, ਮੈਂ ਤਾਂ ਚਾਹ ਕਰਕੇ ਪੀਂਦੀ ਆ ਨਾਲੇ।
ਅੱਛਾ ਭੂਆ, ਤੈਨੂੰ ਚਾਹ ਕਰਨੀ ਆਉਂਦੀ ਆ?
ਹਾਂ, ਚਾਹ ਕਰਨੀ ਆਉਂਦੀ ਆ ਮੈਨੂੰ। ਮੈਨੂੰ ਮੂੰਗਫਲੀ ਖਾਣ ਮੈਨੂੰ, ਮੈਂ ਤੈਨੂੰ ਇੱਕ ਗੱਲ ਦੱਸਾਂ ਨਾਲੇ, ਮੈਨੂੰ ਖਾਣਾ ਵਾਲਾ ਆਉਂਦਾ, ਤੈਨੂੰ ਖਾਣਾ ਨਹੀਂ ਆਉਂਦਾ, ਮੈਨੂੰ ਖਾਣਾ ਆਉਂਦਾ। ਮੈਂ ਕਮਾਂਟਰ ਕਮਾਂਟਰ ਚੀਜ਼ ਬੈਠੀ ਖਾ ਜਾਂਦੀ ਹਾਂ, ਤੈਨੂੰ ਨਹੀਂ ਆਉਂਦੀ। ਨਾਲੇ ਚਾਹ ਦਾ ਪਤੀਲਾ ਧਰਿਆ ਵਾ, ਇੱਕ ਪਤੀਲਾ ਕੱਲੀ ਪੀਊਂਗੀ, ਕਿਸੇ ਨੂੰ ਨਹੀਂ ਦਿੰਦੀ ਗੀ।
ਹਾਏ
ਆਹੋ, ਕੱਲੀ ਇੱਕ ਪਤੀਲਾ ਪੀਊਂਗੀ ਸਾਰਾ ਮੈਂ ਦਿੰਦੀ ਨਹੀਂ ਕਿਸੇ ਨੂੰ ਚਾਹ ਆਪਦੀ।
ਭੂਆ, ਤੂੰ ਤਾਂ ਬਾਹਲੀ ਭੁੱਖੜ ਹੈਗੀ।
ਆਹੋ, ਨਹੀਂ ਚੱਲ ਤੈਨੂੰ ਇੱਕ ਹੋਰ ਦੇ ਦਿੰਦੀ ਹਾਂ, ਥੋੜੀ ਜਿਹੀ ਖਾ ਲਾ। ਚੱਕ ਨੀ, ਭੱਜ ਜਾ, ਜਾ ਭੱਜ ਜਾ।
ਚੰਗਾ, ਮੈਂ ਜਾਂਦੀ ਆ ਭੂਆ, ਚੰਗਾ।
ਆਹੋ, ਨਹੀਂ ਸੱਚ ਤੈਨੂੰ ਇੱਕ ਗੱਲ ਦੱਸਾਂ, ਗੱਲ ਦੱਸਾਂ ਮੈਂ ਤੈਨੂੰ?
ਹਾਂ ਹਾਂ, ਦੱਸ।
ਹਾਂ, ਮੈਂ ਤੈਨੂੰ ਨਾ ਇੱਕ ਗੱਲ ਦੱਸਦੀ ਆਂਗੀ। ਸਾਡੇ ਨਾ ਉਹ ਲਿਆਂਦੀ ਹੋਗੀ, ਉਹ ਭੈਣੇ ਓਡੇ ਓਡੇ ਤਾਂ ਭੈਣੇ ਪੌੜੀ ਲਿਆਂਦੀ ਅਸੀਂ। ਉਹ ਪੌੜੀ ਤਾਂ ਰੱਬ ਨਾਲ ਲੱਗਦੀ ਆ ਸਿੱਧੀ ਜਾ ਕੇ, ਨਾਲੇ ਅਸੀਂ ਦਿਖਾਉਂਦੇ ਨੀ ਕਿਸੇ ਨੂੰ, ਦੱਸਦੇ ਵੀ ਨੀ ਅਸੀਂ।
ਹਾਂ
ਹਾਂ, ਮੈਨੂੰ ਕਮਲੀ ਕਹਿੰਦੇ, ਗੱਪ ਮਾਰੀ ਜਾਊ ਭਾਈ, ਮੈਂ ਬਾਹਲੇ ਵੱਡੇ।
ਭੂਆ, ਤੈਨੂੰ ਦੱਸਾਂ ਮੈਂ ਇੱਕ ਗੱਲ?
ਹਾਂ ਹਾਂ।
ਜਿਹੜੀ ਸਾਡੇ ਨਾ ਮੱਝ ਸੀ ਨਾ, ਉਹਦੇ ਵੀ ਨਾ ਰੱਬ ਨਾਲ ਸਿੰਗ ਲੱਗਦੇ ਸੀਗੇ।
ਨਾਲ ਸਾਡਾ ਗੱਪ ਹੁੰਦਾ, ਅਸੀਂ ਤਾਂ ਸੱਚੀ ਮੁੱਚੀ ਲੈ ਕੇ ਆਉਂਦੇ ਹੁੰਦੇ ਹੈਗੇ। ਤੁਸੀਂ ਤਾਂ ਕਮਲੇ ਹੋ ਸਾਰਾ ਟੱਬਰ।
ਕੀ ਉਹ ਕਹਿੰਦੇ ਮੈਂ ਕਮਲੀ ਹੋਰਾ।
ਮੇਰੀ ਗੱਲ ਸੁਣ ਲੈ, ਚੱਲ ਥੋੜੀ ਜਿਹੀ ਤੈਨੂੰ ਹੋਰ ਦੇ ਦੇਣੀ ਆ ਮੈਂ। ਦਿੰਦੀ ਦੁੰਦੀ ਨਹੀਂ ਮੈਂ, 3 ਕੁਇੰਟਲ ਮੂੰਗਫਲੀ ਬੈਠੀ ਖਾ ਜਾਣੀ ਆ ਥਾਂ ਤੇ, ਨਾਲੇ ਫਿਰਦੀ ਹੋਏਗੀ ਗੱਲਾਂ ਮਾਰਦੀ ਨਾਲੇ। ਨਾਲੇ ਜੇ ਤੈਨੂੰ ਪਤਾ ਹੋਵੇ ਮੇਰਾ, ਮੈਂ ਬਾਹਲਾ ਖਾਂਦੀ ਆਗੀ।
ਅੱਜ ਤੇਰਾ ਦੁੱਧ ਭਰ ਜੂਗਾ।
ਮੈਂ 40 ਰੋਟੀਆਂ ਖਾਂਦੀ ਹੈਗੀ, ਨਾਲੇ ਮੈਂ ਤਾਂ ਕੁਇੰਟਲ ਪੱਕਾ ਸਮਾਨ ਖਾਂਦੀ ਹੈਗੀ।
ਮੈਂ ਪੀੜੀ ਲੈ ਕੇ ਬਹਿ ਜਾਂਦੀ। ਤੇ ਤੂੰ ਕੱਲ ਮੱਝ ਵੇਚੀ ਸੀਗੀ ਇੱਕ ਕੱਟੇ ਵਾਲੇ ਨੂੰ, ਉਹਨੇ ਗੱਪ ਸੁਣਦੇ ਆ।
ਖਾਣ ਵੀ ਨੀ ਦਿੰਦੀ। ਹਾਏ ਹਾਂ, ਨੀ ਸੱਚ, ਸਾਡੀ ਮੱਝ ਦੀ ਗੱਲ ਸੁਣ ਲਾ ਭੈਣੇ। ਅਸੀਂ ਤਾਂ ਮੱਝ ਵੇਚਤੀ ਤੇ ਮੱਝ ਵੇਚ ਕੇ ਭੈਣੇ ਅਸੀਂ ਪਤਾ ਕਿੰਨੇ ਦੀ ਮੱਝ ਵੇਚੀ ਉਹਨੂੰ ਕੱਟੇ ਵਾਲਿਆਂ ਨੂੰ, ਤੇ ਕੱਟੇ ਵਾਲਿਆਂ ਨੂੰ ਮੱਝ ਵੇਚੀ ਭੈਣੇ ਅਸੀਂ 3.5 ਕਰੋੜ ਦੀ।
ਹਾਂ
ਸਾਡੇ ਹਾਂ, 3.5 ਕਰੋੜ ਦੀ ਨਾਲੇ ਅਸੀਂ ਕੁੱਟੀ ਲਿਆ।
ਭੂਆ, ਤੂੰ 1.5 ਕਰੋੜ 3 ਲੱਖ ਦੀ ਤਾਂ ਤੂੰ ਆਪ ਨਹੀਂ ਗਈ।
ਜਾ ਭੱਜ ਜਾ ਫਿਰ ਮੇਰੇ ਕੋਲ, ਭੱਜ ਜਾ ਚੰਗਾ, ਭੱਜ ਜਾ। ਭੱਜ ਵੀ ਆ ਫਿਰ ਮੇਰੇ ਕੋਲ, ਮੇਰੀ ਮੂੰਗਫਲੀ ਕੱਢ ਜਿਹੜੀ ਖਾਧੀ ਆ ਨਾਲੇ ਨਾਲੇ ਮੇਰੀ ਮੂੰਗਫਲੀ ਖਾ ਗਈ, ਮੇਰੀ ਮੂੰਗਫਲੀ ਦੇ ਹੋਰ। ਭਾਈ ਆਹ ਨੀ ਕੰਮ ਚੱਲਦਾ ਹੋਏਗਾ, ਮੇਰੀ ਮੂੰਗਫਲੀ ਖਾ ਗਈ।
ਭੂਆ, ਮੈਂ ਤੜਕੇ ਮੂੰਗਫਲੀ ਕੱਢ ਕੇ ਆਉਂਗੀ, ਉਦੋਂ ਲਿਆਈ ਆ ਉੱਥੇ ਚੱਕ ਕੇ।
ਜਾ ਭੱਜ ਜਾ, ਸੜੀ ਜੀ ਮੁਸਕੀ ਆ ਮੇਰੇ ਕੋਲੇ ਆ ਗਈ, ਮੁਸਕੀ ਮੁਸਕੀ ਮੁਸਕ ਮੁਸਕ ਕਰਤੀ।
ਚੰਗਾ ਭੂਆ, ਮੈਂ ਤਾਂ ਜਾਣੀ ਹੈਗੀ।
ਨਹੀਂ ਸੱਚ ਮੇਰੀ ਗੱਲ ਸੁਣ ਜਾ, ਜਾਂਦੀ ਜਾਂਦੀ ਨੀ ਕਿੱਧਰ ਗਈ, ਮੇਰੀ ਗੱਲ ਸੁਣ ਜਾ।
ਕੀ ਆ, ਕੀ ਆ, ਕੀ ਆ?
ਨਹੀਂ ਸੱਚ ਸਾਰੇ ਅਸੀਂ ਭੈਣੇ ਅਸੀਂ ਮੈਂਸ ਵੇਚਤੀ, ਅਸੀਂ ਤਾਂ ਮੈਂਸ ਵੇਚਤੀ ਜਦੋਂ ਤਾਂ ਭਾਈ ਮੈਂਸ ਵੇਚੀ 3 ਕਰੋੜ ਦੀ। ਤੇ ਭੈਣੇ ਅਸੀਂ ਤਾਂ ਕੁੱਤੀ ਲਿਆਏ। ਜਦੋਂ ਅਸੀਂ ਕੁੱਤੀ ਲਿਆਏ ਭਾਈ, ਸਾਡੀ ਕੁੱਤੀ ਥੱਲੇ ਤਾਂ 5 ਕੁਇੰਟਲ ਦੁੱਧ, 5 ਕੁਇੰਟਲ ਦੁੱਧ ਦਿੰਦੀ ਆ ਸਾਡੀ ਕੁੱਤੀ ਨਾਲ। ਆ ਮੇਰੇ ਸੱਸ ਨੂੰ ਚਾਹ ਕਰਕੇ ਪਿਆਉਂਗੀ ਮੈਂ 5 ਕੁਇੰਟਲ ਦੁੱਧ ਦੀ, ਮੇਰੀ ਸੱਸ ਨੂੰ ਚਾਹ ਪਿਆਉਂਗੀ।
ਹਾਂ
ਮੇਰੀ ਸੱਸ ਵੀ ਕੁੱਤੇ ਵਰਗੀ ਬਣ ਜੂਗੀ ਪੀ ਕੇ ਦੁੱਧ। ਮੈਂ ਵੀ ਕੁੱਤੀ ਤਾਂ ਹੀ ਲਿਆਂਦੀ, ਮੈਂ ਮੇਰੀ ਸੱਸ ਨੂੰ ਚਾਹ ਕੁੱਤੇ ਦੀ ਪਿਆਇਆ ਕਰੂੰ।
ਹਾਂ
ਹਾਂ, ਸਾਡੇ ਕੁੱਤਾ ਇੰਨਾ ਗੋਹਾ ਕਰਦਾ, ਵਿਹੜਾ ਭਰਦਾ ਤਾਂ ਐਡਾ ਐਡਾ ਫੋਸ ਭੈਣੇ, ਅਸੀਂ ਤਾਂ ਪਾਥੂਆਂ ਦੇ ਢੇਰ ਲਾਤੇ।
ਹਾਂ
ਹਾਂ, ਕੁੱਤੇ ਦਾ ਬਾਹਲਾ ਕੁੱਤਾ ਗੋਹਾ ਕਰਦਾ ਸਾਡਾ ਤਾਂ ਭੈਣੇ, ਬਲੈਤੀ ਕੁੱਤੇ ਲਿਆਂਦੇ ਅਸੀਂ। ਕਮਲੇ ਹੋਵੋਗੇ ਤੁਸੀਂ ਹੋਵੋਗੇ। ਨਾਲ ਮੇਰੀ ਮੂੰਗਫਲੀ ਖਾ ਗਈ, ਨਾਲੇ ਮੈਨੂੰ ਜੂਗੀ। ਪਤਾ ਕਿੰਨਾ ਅਸੀਂ ਉਹ ਕਰਦੇ ਹੁੰਦੇ, ਤੇਰਾ ਫੱਫੜ ਲਿਆਊਗਾ, ਹਾਥੀ ਲਿਆਊਗਾ ਤੇ ਉਹ।
ਹਾਂ।
ਹਾਥੀ ਲਿਆਊਗਾ, ਹਾਥੀ ਲਿਆਊਗਾ, ਹਾਥੀ ਲੈਣ ਗਿਆ ਵਾ।
ਅੱਛਾ ਭੂਆ, ਤੂੰ ਕਿੱਡੇ ਕਿੱਡੇ ਗੱਪੇ ਮਾਰਦੀ ਹੈਗੀ ਹੱਥੀ ਜਿੱਤੇ ਤੂੰ ਕਦੇ ਬੂਥੀ ਵੀ ਨਹੀਂ ਦੇਖੀ ਹੋਣੀ।
ਹਾਂ, ਮੈਨੂੰ ਗੱਪ ਕਹਤਾ, ਮੈਨੂੰ ਗੱਪ ਜਾਣਾ ਕਹਿ। ਹਾਥੀ ਲਿਆਵਾਂਗੇ, ਨਾਲੇ ਅਸੀਂ ਸ਼ੇਰ ਲਿਆਵਾਂਗੇ, ਫਿਰ ਸ਼ੇਰ ਜੋ।
ਸ਼ੇਰ ਵਰਗੀ ਤੂੰ ਬਣ ਜਾਏਗੀ ਭੂਆ।
ਹਾਂ, ਨਾਲੇ ਜਦੋਂ ਤੁਸੀਂ ਸਾਡੇ ਘਰੇ ਆਇਆ ਕਰੋਗੇ ਫਿਰ ਸਾਨੂੰ ਸ਼ੇਰ ਖਾ ਜਾ ਕਰੋ।
ਸਾਡੇ ਤਾਂ ਕੋਈ ਨਹੀਂ ਖਾਂਦਾ, ਤੂੰ ਡਰ ਬਚ ਕੇ ਰਿਹਾ ਕਰੀ ਉਹ ਤੋਂ।
ਹਾਂ, ਸਾਨੂੰ ਕੋਈ ਨਹੀਂ ਖਾਂਦਾ ਸ਼ੇਰ। ਮੈਂ ਤਾਂ ਸ਼ੇਰ ਦੇ ਉੱਤੇ, ਮੈਂ ਤਾਂ ਸ਼ੇਰ ਦੀ ਸਵਾਰੀ ਕਰੂੰਗੀ ਹੁਣ।
ਹਾਂ।
ਹਾਂ, ਸ਼ੇਰ ਦੀ ਸਵਾਰੀ ਕਰੂੰਗੀ। ਇੱਕ ਅਸੀਂ ਸ਼ੇਰ ਲਿਆਵਾਂਗੇ, ਇੱਕ ਅਸੀਂ ਉਹ ਲਿਆਵਾਂਗੇ ਚੀਤਾ। ਚੀਤਾ ਆਇਆ ਸਾਡੇ ਪਿੰਡ ਤਾਂ ਭਾਵੇਂ ਅੱਧੇ ਪਿੰਡ ਨੂੰ ਖਾ ਗਿਆ ਨਾਲੇ।
ਮਾਮਾ ਤੈਨੂੰ ਨਾ ਖਾ ਗਿਆ ਭੂਆ।
ਮੈਨੂੰ ਨਹੀਂ, ਮੈਂ ਤਾਂ ਚੀਤੇ ਨੂੰ ਖਾ ਕੇ ਨਾ ਰੱਜਾਂ। ਹੂੰ ਹੂੰ ਇੰਨਾ ਸਮਾਨ ਖਾਣੀ ਹੋਗੀ, ਮੈਂ ਤਾਂ ਸਾਰੇ ਜਾਨਵਰ ਖਾ ਜੂੰਗੀ।
ਹੋਰ ਭੁੱਖੜ ਵਾਲੀ ਆ।
ਮੈਂ ਤਾਂ ਮੀਟ ਬਣਾ ਕੇ ਖਾਊਂ ਚੀਤੇ ਦਾ। ਅਸੀਂ ਤਾਂ ਉਹ ਬਣਾਵਾਂਗੇ, ਨਾਲੇ ਤੈਨੂੰ ਇੱਕ ਹੋਰ ਗੱਲ ਦੱਸਦੀ ਆਂਗੀ, ਅਸੀਂ ਉਹ ਬਣਾਵਾਂਗੇ ਚਿੜੀਆ ਘਰ।
ਹਾਂ।
ਹੂੰ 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 ਮੈਨੂੰ ਹੁਣ ਤੁਸੀਂ ਵਿਆਹ ਕੇ ਤੋਰਤਾ ਬਾਈ, ਮੇਰੇ ਕੋਲ ਨਾ ਆਇਆ ਕਰੋ। ਹਾਂ ਭਾਈ, ਤੁਸੀਂ ਮੈਨੂੰ ਕਮਲੀ ਕਹਿੰਦੇ ਹੋਗੇ, ਤੁਸੀਂ ਤਾਂ ਮੈਨੂੰ ਕਮਲੀ ਕਰਕੇ ਵਿਆਹ ਕੇ ਤੋਰਤਾ। ਕਮਲੀ ਕੁਮਲੀ ਕੋਈ ਨਹੀਂ ਭਾਈ। ਤੇਰਾ ਫੁੱਫੜ ਕਹਿੰਦਾ ਮੈਨੂੰ ਕਮਲੀ ਕੁੜੀ ਦੇਤੀ, ਮੈਨੂੰ ਕਮਲੀ ਕੁੜੀ ਦੇਤੀ। ਨਾਲੇ ਮੈਨੂੰ ਕਹਿੰਦਾ ਤੈਨੂੰ ਸ਼ੇਰ ਲਿਆ ਕੇ ਦਊਂ, ਸ਼ੇਰ ਤੋਂ ਖਵਾ ਦੂੰਗਾ ਜੇ ਤੂੰ ਕਮਲ ਘੁੱਟ। ਮੈਂ ਕਮਲੀ ਕੋਈ ਨਹੀਂ ਘੁੱਟਦੀ, ਤੂੰ ਹੋਏਗਾ ਕਮਲਾ। ਮੈਂ ਕਿਹਾ ਕਮਲ ਘੁੱਟਦਾ ਰਹਿੰਦਾ ਵਾ। ਅਸੀਂ ਤਾਂ ਬਾਹਲਾ ਕੁਛ ਲਿਆਵਾਂਗੇ ਅਸੀਂ ਤਾਂ ਜੋ।
ਅੱਛਾ ਭੂਆ, ਤੇਰੀ ਆ ਚੁੰਨੀ ਕਿੰਨੇ ਦੀ ਆਈ ਹੈ ਕਿ ਇਹ ਵੀ ਚੋਰੀਓਂ ਚੱਕ ਲਈ?
ਉਹ ਤਾਂ ਬਾਹਲੇ ਪੈਸਿਆਂ ਦੀ ਆਈ ਹੋਊ। ਉਹ ਤਾਂ ਨਾ ਮੇਰੀ ਬੀਬੀ ਨੇ ਦਿੱਤੀ ਸੀਗੀ ਮੈਨੂੰ ਭਾਈ ਵਿਆਹ 'ਚ, ਮੇਰੇ ਬਾਪੂ ਨੇ ਦਿੱਤੀ ਸੀਗੀ ਵਿਆਹ 'ਚ।
ਪੇਟੀ ਚ ਪਾ ਕੇ ਦਿੱਤੀ ਸੀਗੀ।
ਅੱਛਾ।
ਪੇਟੀ ਚ ਪਾ ਕੇ ਲਿਆਈ ਸੀਗੀ ਇਹ ਤਾਂ ਮੈਂ ਉੱਥੋਂ, ਤੁਹਾਡੇ ਪਿੰਡੋਂ ਲਿਆਈ ਸੀਗੀ ਇਹ ਤਾਂ ਮੈਂ।
ਅੱਛਾ।
ਮੇਰੇ ਉੱਥੋਂ ਲਿਆਈ ਸੀਗੀ, ਮੇਰੇ ਪੇਕਿਆਂ ਤੋਂ ਲਿਆਈ ਸੀਗੀ। ਤੇ ਪਤਾ ਨਹੀਂ ਕਾਹਤੋਂ ਤੁਸੀਂ ਮੈਨੂੰ ਸਾਰੇ ਕਮਲੀ ਕਮਲੀ ਕਹਿੰਦੇ ਰਹਿੰਦੇ ਹੋਗੇ। ਪਤਾ ਨਹੀਂ ਕਾਹਤੋਂ ਕਹਿੰਦੇ ਮੈਨੂੰ ਕਮਲੀ ਤੁਸੀਂ।
ਭੂਆ, ਤੂੰ ਸਾਰਾ ਕੰਮ ਕਰਤਾ ਸੱਚ?
ਹੋਏ ਸੱਚ, ਮੇਰੇ ਤੇ ਚਾਹ ਬਣੀ ਪਈ ਸੀਗੀ। ਬੂ ਮਰ ਜਾ, ਭੁੱਖੀ ਬੈਠੀ ਹੋਗੀ, ਮੈਂ ਚਾਹ ਚੁ ਪਿਆਉਂਦੀ ਗਈ ਇਹਨੂੰ। ਚਾਹ ਕਿੱਥੇ, ਮੈਂ ਤਾਂ ਪਾਣੀ ਪਾਣੀ ਭੁੱਲ ਗਈ। ਮੈਂ ਤਾਂ ਸੱਚ ਹੋਇਆ ਨੀ ਕੰਮ, ਮੇਰੇ ਤਾਂ ਇੰਨੇ ਕੰਮ ਪਏ ਸੀਗੇ ਸਾਰੇ ਕਰਨ ਵਾਲੇ, ਦਵਾ ਦਵ ਕਰਾਂ ਭੈਣੇ। ਪਤਾ ਨਹੀਂ ਕੀ ਕੁਛ ਕਰਨ ਵਾਲਾ ਪਿਆ ਸੀ ਮੁਰਗੇ ਮੁਰਗੇ ਕਰਨ ਵਾਲੇ। ਬੂ ਮਰ ਜਾ, ਝਾੜੂ ਝੂੜੂ ਕਿੱਧਰ ਗਏ ਸਾਰੇ? ਮੈਂ ਝਾੜੂ ਝੂੜੂ ਮਾਰ ਜਾਂ ਹਜੇ, ਮੇਰੇ ਝਾੜੂ ਝੂੜੂ ਵੀ ਪਏ ਸਾਰੇ ਆਈ ਹਾਸੇ ਕਰਦੇ ਨੇ ਪਤਾ ਇਹ ਕਰਕੇ ਮਾਰਦੀ ਮਾਰਦੀ ਸਾਰੇ ਕੰਮ ਕਰੂੰਗੀ। ਹੁਣ ਮੈਂ ਤਾਂ 3 ਕੁਇੰਟਲ ਚਾਹ ਪੀਣੀ ਹੈਗੀ, ਚਾਹ ਤਾਂ ਪੂਰੀ ਨਹੀਂ ਹੋਣੀ। ਬੂ ਮਰ ਜਾ, ਇੰਨੇ ਮੈਂ ਕਿੱਥੋਂ ਲਿਆਉਂਗੀ ਨਾ? ਇੱਕ ਤਾਂ ਭੁੱਖੇ ਜਿਹੇ ਰੋਜ਼ ਆ ਜਾਂਦੇ ਹੈਗੇ ਮੇਰੇ ਪੇਕੇ। ਉਹਦਾ ਤਾਂ ਮੈਨੂੰ ਕਮਲੀ ਕਮਲੀ ਕਰਕੇ ਵਿਆਹ ਤਾਂ, ਹੁਣ ਰੋਜ਼ ਆ ਜਾਂਦੇ ਹੈਗੇ ਮੇਰੇ ਕੋਲ ਨਾ ਆਇਆ ਕਰੋ। ਮੇਰੇ ਤਾਂ ਸੱਸ ਆ ਜੂ ਤਾਂ ਮੈਨੂੰ ਗਾਲਾਂ ਦੇਊਗੀ ਆ ਕੇ। ਕਮਲੀ ਬਹੂ ਤਾਂ ਅੱਗੇ ਆਖੀ ਜਾਂਦੇ, ਕਮਲੀ ਕੁਮਲੀ ਕੋਈ ਨਹੀਂ, ਮੈਂ ਤਾਂ ਸਿਆਣੀ ਬਹੂ ਹੋਗੀ। ਆ ਤਾਂ ਸਾਰੇ ਵਿਹੜੇ 'ਚ ਕੂੜਾ ਕਰਿਆ। ਬੈਠੀ ਨਹੀਂ ਭੈਣ, ਬੈਠੀ ਆ ਭੈਣ ਵਾਲੀ ਆ ਮੇਰੀ ਤਾਂ ਸੱਸ। ਇਹ ਬੜੇ ਕੁਛ ਕੰਮ ਦੇ ਚਾਚੂ ਵਾਲੇ ਪਤੀਲੇ ਪਤੂਲੇ ਜਿਹੇ ਕੱਢ ਲਾ। ਤੂੰ ਤਾਂ ਯਾਦ ਕਰਾਤਾ ਵੀ ਕੰਮ ਕਰਨਾ, ਤੂੰ ਮੇਰੇ ਭੈਣ ਹੁਣ ਕੰਮ ਕਰ ਲਗਾ ਕੁੱਤੇ ਦੇ ਨੂੰ। ਹਾਏ ਹਾਏ ਹਾਏ, ਦਮ ਚੜ ਗਿਆ, ਹਾਏ ਹਾਏ, ਦਮ ਚੜ ਗਿਆ। ਉਹਨੇ ਕੁੱਤੇ ਦੇ ਨੂੰ। ਹਾਏ, ਆਖੇ ਰਿਸ਼ਤੇਦਾਰ ਆਉਂਦੇ, ਰਿਸ਼ਤੇਦਾਰ ਆਉਂਦੇ, ਪੁੱਟਣ ਜੋਕਰ ਉਹਦਾ ਤਾਂ ਲੈਣ ਨਹੀਂ ਗਿਆ। ਜਦੋਂ ਮੈਂ ਕਹਤਾ ਮੇਰੀ ਭੈਣ ਆਉਂਦੀ ਹੋਊਗੀ, ਭੱਜਿਆ ਗਿਆ ਹਬੜਾ ਦਬੜੀ ਕਰਕੇ। ਉਹ ਮੈਂ ਮਰ ਜਾ, ਹਾਏ ਹਾਏ ਹਾਏ, ਤਾਂ ਮੈਨੂੰ ਜਾਂਦਾ ਜਾਂਦਾ ਕਹਿੰਦਾ, ਸਾਲੀ ਦਾ ਤਾਂ ਰਿੱਛ ਵੀ ਕਰ ਦਿੰਦਾ, ਮੈਂ ਤਾਂ ਜਾਊਂਗਾ, ਮੈਂ ਤਾਂ ਜਾਊਂਗਾ ਲੈਣ। ਹੂੰ ਮਰ ਜਾ, ਕਿਤੇ ਮੇਰੀ ਭੈਣ ਨਾ ਵਿਆਹ ਨਾ ਕਰਾ ਲੈ। ਉਹ ਮਰ ਜਾ, ਮੈਂ ਤਾਂ ਕਮਲੀ ਕਹਿੰਦਾ ਮੇਰੇ ਕੋਲ। ਹਾਏ, ਮੈਂ ਲੈਣ ਜਾਣੇ ਕੰਜਰ ਨੂੰ, ਡਾਕਟਰ ਪੱਠੇ ਕਰਕੇ ਕੁੱਟਣ ਜਾਂਦੀ ਆ।
ਮੈਂ ਕੀ ਕਰਦਾ?